ਇਹਨਾਂ ਨੇ Crusade ਜਿਹੜਾ ਹੈ ਉਹ ਕਾਲ ਕੀਤਾ ਹੈ। ਇਹ ਪਿਛਲੇ ਸਾਲ ਵੀ ਹੋਇਆ ਸੀਗਾ, ਉਦੋਂ ਵੀ ਕੁਛ ਐਸੀ ਸੈਟਲਮੈਂਟ ਆਪਸ ਇਹਨਾਂ ਦੀ ਹੋਈ ਹੈ, ਪਤਾ ਨਹੀਂ ਕੀ ਹੋਇਆ, ਉਹ ਜੀ ਇਹਨਾਂ ਨੇ ਕਹਿ ਦਿੱਤਾ ਦੁਬਾਰਾ ਨਹੀਂ ਕਰਾਂਗੇ। ਹੁਣ ਜਿਹੜਾ Crusade ਹੈ, ਇਹ 6ਵੀਂ 7ਵੀਂ ਸ਼ਤਾਬਦੀ ਦੇ ਅੰਦਰ ਜਦੋਂ ਇਸਲਾਮ ਨਿਕਲਦਾ ਹੈ ਤੇ ਉਹ ਤਲਵਾਰ ਨਾਲ ਨਿਕਲਦਾ ਹੈ ਤੇ ਕ੍ਰਿਸਚਨ ਔਰ ਇਸਲਾਮ ਦੀ ਲੜਾਈ ਚੱਲਦੀ ਹੈ। ਪੋਪ ਜਿਹੜਾ ਹੈ ਕੋਈ ਉਹ ਜਿਹਾਦ ਦਾ ਨਾਰਾ ਮਾਰਦੇ ਨੇ ਅੱਲਾ ਦੀ ਰਾਹ ਤੇ। ਪੋਪ ਨੇ Crusade ਕਾਲ ਕੀਤੀ ਹੈ ਵੀ in the name of Jesus, in the love of Jesus, ਮਾਰੋ ਤੇ ਮਰੋ। ਇਹ Crusade ਕੋਈ ਇਸ ਤਰ੍ਹਾਂ ਦੀ ਕੋਈ ਵਾਰਤਕ ਜੰਗ ਨਹੀਂ ਹੈ ਜਾਂ ਕਲਮ ਦੀ ਜੰਗ ਨਹੀਂ ਹੈ, ਇਹ ਇੱਕ ਆਰਮੀ ਪ੍ਰੈਕਟਿਸ ਹੈ, ਇਹ ਆਰਮੀ ਪ੍ਰੈਕਟਿਸ ਹੈ, ਠੀਕ ਹੈ।
ਫਿਜ਼ੀਕਲ ਜੰਗ ਆ।
ਹੁਣ ਪਹਿਲਾਂ ਤੇ ਪ੍ਰਸ਼ਾਸਨ ਕੀ ਸੁੱਤਾ ਹੋਇਆ? ਜੇ ਕੋਈ ਮੁਸਲਮਾਨ ਪੰਜਾਬ ਦੇ ਜਾ ਕੇ ਜਿਹਾਦ ਦਾ ਨਾਰਾ ਮਾਰਦੇ ਜਾਂ ਕੋਈ ਸਿੱਖ ਜਿਵੇਂ ਕੀਤਾ ਹੀ ਖਾਲਿਸਤਾਨ ਦਾ ਨਾਰਾ ਮਾਰਦੇ ਤੇ ਸਾਰੇ ਐਕਟਿਵ ਹੋ ਜਾਂਦੇ ਆ। ਇੱਥੇ ਕੀ ਕਾਰਨ, ਕਿਉਂ ਸਾਰੇ ਚੁੱਪ ਨੇ? ਚਲੋ ਉਹ ਤੇ ਪ੍ਰਸ਼ਾਸਨ ਨੇ ਛੱਡੋ, ਚੁੱਪ ਹੈ। ਸਾਡਾ ਕੁੱਲ ਤਬਕਾ ਪ੍ਰਚਾਰਕਾਂ ਦਾ ਉਹ ਮੂੰਹ 'ਚ ਦਹੀਂ ਜਮਾ ਕੇ ਬੈਠਾ ਹੋਇਆ।
ਸੰਪਰਦਾ ਵੀ ਚੁੱਪ ਨੇ।
ਮੈਂ ਕਿਹਾ ਜੀ ਕੁੱਲ ਤਬਕਾ, ਮੈਂ ਇੱਥੇ ਕੋਈ ਇੱਧਰ ਉੱਧਰ ਨਹੀਂ ਕਰ ਰਿਹਾ, ਕੁੱਲ ਤਬਕਾ ਸਿੱਖਾਂ ਦਾ ਜਿਹੜਾ ਪ੍ਰਚਾਰਕ, ਜਿਹੜੀ ਸਾਡੀ ਇਲੀਟ ਹੈ, ਉਹ ਇੱਦਾਂ ਚੁੱਪ ਹੈ ਜਿਵੇਂ ਨਾ ਘਬਰਾਏ ਨੇ ਜਾਂ ਅਣਦੇਖਾ ਕਰ ਰਹੇ ਨੇ। ਇਹ ਦਿੱਕਤ ਹੈ ਮੇਰੇ ਵੀ ਕਿਉਂ ਚੁੱਪ ਨੇ।
ਪ੍ਰਚਾਰਕ ਕਿਉਂ ਚੁੱਪ ਨੇ, ਕੀ ਰੀਜ਼ਨ ਹੋ ਸਕਦਾ?
ਜਦੋਂ ਨਾ ਮੰਗ ਖਾਣ ਦੀ ਆਦਤ ਪੈ ਜਾਂਦੀ ਹੈ ਤੇ ਅੰਦਰੋਂ ਜਿਹੜਾ ਜ਼ਮੀਰ ਮਰ ਜਾਂਦਾ, ਠੀਕ ਹੈ। ਹੁਣ ਇਹਨਾਂ ਦਾ ਇਹ ਹੈ, ਇੱਕ ਦਫਾ ਪਹਿਲਾਂ ਵੀ ਅਮਰੀਕਾ ਦੇ ਅੰਦਰ ਜਦੋਂ 2-3 ਸਾਲ ਪਹਿਲਾਂ ਇਹ ਜੰਗ ਚੱਲੀ ਤੇ ਉਦੋਂ ਮੈਂ ਬਾਈਬਲ ਖੋਲ੍ਹ ਛੱਡੀ ਸੀਗੀ। ਫਿਰ ਇਹਨਾਂ ਨੇ ਤੋਂ ਮਾਫੀ ਸ਼ਾਫੀ ਮੰਗੀ, ਜਾਨ ਛਡਾਈ ਮੇਥੋਂ ਆਪਣੀ। ਉਹਨਾਂ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਸੰਪਰਦਾ ਦਾ ਇੱਕ ਬੜਾ ਵੱਡਾ ਮੁਖੀ ਮੈਨੂੰ ਫੋਨ ਕਰਦਾ, ਇਹ ਕਹਿੰਦਾ ਵੀ ਬਾਬਾ ਜੀ ਇਸ ਮਸਲੇ ਨੂੰ ਬੰਦ ਕਰ ਦਿਓ ਕਿਉਂਕਿ ਸਾਡੇ ਪ੍ਰਚਾਰਕਾਂ ਨੇ ਬਾਹਰ ਆਉਣਾ ਹੁੰਦਾ ਤੇ ਦਿੱਕਤ ਆ ਸਕਦੀ ਹੈ। ਉਹਨਾਂ ਨੂੰ ਅਨਪੜ੍ਹਾਂ ਨੂੰ ਇਹੋ ਹੀ ਨਹੀਂ ਪਤਾ ਕਿ ਈਸਾਈ ਨਹੀਂ ਹੈ, ਜੂਇਸ਼ ਨੇ, ਔਰ ਉਹਨਾਂ ਨੂੰ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਉਹ ਤਾਂ ਇਹਨਾਂ ਨੂੰ ਮੰਨਦੇ ਨਹੀਂ ਹੈ, ਠੀਕ ਹੈ ਨਾ। ਉਹ ਜਦੋਂ ਉਹਨਾਂ ਨਾਲ ਗੱਲ ਹਾਂ
ਜਿਹੜੇ ਬਾਹਰ ਦੇ ਜਿਹੜੇ ਹੈਗੇ ਆ, ਉਹ ਇਹਨਾਂ ਨੂੰ ਮੰਨਦੇ ਨਹੀਂ, ਜਿਹੜੇ ਇੱਥੇ ਅਖੌਤੀ ਨੇ।
ਨਹੀਂ, ਉਹ ਇਹਨਾਂ ਨੂੰ ਸਿਰਫ ਵਰਤ ਰਹੇ ਆ ਗਿਣਤੀ ਵਧਾਉਣ ਵਾਸਤੇ ਵੀ ਜਾਂ ਕੱਲ੍ਹ ਨੂੰ ਗਿਣਤੀ ਕਰਾਂਗੇ, ਪਰ ਇਹ ਉੱਥੇ ਅਲਾਉਡ ਨਹੀਂ ਹੈਗੇ।
ਹੂੰ
ਇਹ ਉੱਥੇ ਇਹਨਾਂ ਦਾ ਕੋਈ ਮਤਲਬ ਨੋਟਿਸ ਨਹੀਂ ਕੀਤੇ ਜਾਂਦੇ। ਇਹਨਾਂ ਨੂੰ ਇੱਕ ਡਰਟੀ ਕਲਟ ਕਹਿ ਕੇ ਵਰਤਿਆ ਜਾਂਦਾ ਵੀ ਇਹ ਬਸ ਇੱਕ ਕਲਟ ਜਿਹਾ ਚੱਲਦਾ ਪਿਆ, ਚੱਲੀ ਜਾਣ ਦਿਓ। ਬਾਕੀ ਉੱਥੇ ਇਹਨਾਂ ਨੂੰ ਕੋਈ ਪੁੱਛ ਨਹੀਂ ਹੈਗੀ। ਇਹਨਾਂ ਨੂੰ ਲੱਗਦਾ ਵੀ ਅਸੀਂ ਈਸਾਈ ਬਣ ਜਾਂਗੇ, ਬਾਹਰ ਚੱਲ ਜਾਂਗੇ, ਐਸਾ ਕੁਝ ਨਹੀਂ ਹੈ। ਸੋ ਸਾਡਾ ਜਿਹੜਾ ਪ੍ਰਚਾਰਕ ਲੌਬੀ ਹੈ ਇਹ ਉਹਦੀ ਨਪੁੰਸਕਤਾ ਹੈ। ਕੱਲ੍ਹ ਦਾ ਜਿਹੜਾ Crusade ਕਾਲ ਹੋਇਆ ਇਹ ਸਮੂਹ ਸਿੱਖ ਜਗਤ ਦੀ ਹਾਰ ਹੈ।
ਹੂੰ।
ਸਮੂਹ ਚਾਹੇ ਨਿਹੰਗ ਜਥੇਬੰਦੀਆਂ ਟਕਸਾਲਾਂ ਹੋ ਜਾਣ, ਚਾਹੇ ਮਿਸ਼ਨਰੀ ਪ੍ਰਚਾਰਕ ਹੋ ਜਾਣ, ਚਾਹੇ ਮਤਲਬ ਜੋ ਮਰਜ਼ੀ ਹੋ ਜਾਏ, ਇਹ ਸਾਰੇ ਕੱਲ੍ਹ ਹਾਰੇ ਨੇ ਬਹੁਤ ਵੱਡੇ ਲੈਵਲ 'ਤੇ। ਇੱਕ ਬੰਦਾ ਤੁਹਾਨੂੰ ਚੈਲੰਜ ਕਰਕੇ ਆ ਰਿਹਾ ਕਿ ਮੈਂ Crusade ਦਾ ਕਾਲ ਕਰਕੇ ਆ ਰਿਹਾ ਔਰ ਧਰਤੀ ਅੰਮ੍ਰਿਤਸਰ ਦੀ ਹੋਵੇ ਤੇ ਤੁਸੀਂ ਸਾਰੇ ਚੁੱਪ ਕਰ ਜਾਓ, ਕੋਈ ਇੱਕ ਹਾ ਦਾ ਨਾਅਰਾ ਤੱਕ ਨਾ ਮਾਰੇ, ਇੱਕ ਕੋਈ ਆਵਾਜ਼ ਤੱਕ ਨਾ ਕੱਢੇ, ਤੇ ਇਹਨੂੰ ਮੈਂ ਨਪੁੰਸਕਤਾ ਕੀ ਨਹੀਂ ਆਖਾਂ ਤੇ ਮੈਂ ਕੀ ਆਖਣਾ ਲੋਕਾਂ ਦੀ ਫਿਰ ਮੈਂ।